ਲਓ ਵੀ ਸੱਜਣੋ, ਤੁਹਾਡੇ ਵਾਸਤੇ ਇੱਕ ਅਸੀਂ ਮਾਰੂਤੀ ਲੈ ਕੇ ਆ ਗਏ ਅੱਠ ਸੌ। ਤੇ ਬਾਈ ਕਿੰਨੇ ਮਾਡਲ ਆ ਬਾਈ ਇਹ?
ਇਹ ਬਈ ਪੰਜ ਮਾਡਲ ਹੈ।
ਅੱਛਾ, ਪੰਜ ਮਾਡਲ ਹੈ।
ਹਾਂ, ਪੰਜਾਬ ਨੰਬਰ ਹੈ।
ਤੇ ਆਮ ਨੰਬਰ ਹੈ? ਅੱਛਾ, ਸਾਰੀ ਓਰੀਜਨਲ ਹੈ?
ਸਾਰੀ ਓਰੀਜਨਲ ਹੈਗੀ, ਲਾਈਟ ਟਾਇਰ ਨਵੇਂ ਲੱਗੇ ਆ ਜਮਾ, ਬਿਲਕੁਲ ਨਵੇਂ ਹੈਗੇ।
ਅੱਛਾ ਅੱਛਾ, ਤੇ ਟਾਇਰਾਂ ਮਨੀ ਮਾਰਦੇ ਕੈਮਰਾ ਫਿਰ ਬੱਗੀ। ਲਓ ਵੀ ਸੱਜਣੋ, ਤੁਸੀਂ ਟਾਇਰ ਦੇਖ ਸਕਦੇ ਹੋ, ਨਵੇਂ ਟਾਇਰ ਆ ਚਾਰੇ ਅਪੋਲੋ ਦੇ ਹੈਗੇ, ਲਾਏ ਲੱਗੇ ਹੈਗੇ।
ਤੇ ਸਾਰਾ ਕੁਝ ਵਰਕਿੰਗ ਹੈ, ਏਸੀ ਵਰਕਿੰਗ ਹੈ, ਪ੍ਰਦੂਸ਼ਣ ਹੈ, ਬੀਮਾ ਸਾਰਾ, ਪਾਸਿੰਗ ਸਤਾਈ ਤੱਕ ਪਈ ਹੈ।
ਅੱਛਾ ਅੱਛਾ, ਹੂੰ ਹੂੰ ਪ੍ਰਦੂਸ਼ਣ ਹੈ, ਪਾਸਿੰਗ ਤੱਕ ਸਤਾਈ ਤੱਕ ਹੈ।
ਹਾਂ,
ਠੀਕ ਆ, ਲੈ ਅਗਰ ਵਿੱਚ ਮਾਰਦੇ ਕੈਮਰਾ ਵਿੱਚੋਂ ਖੋਲਣ ਟੱਕ ਬਈ। ਲਓ ਵੀ ਸੱਜਣੋ, ਹੁਣ ਤੁਹਾਨੂੰ ਗੱਡੀ ਦਾ ਫਰਸ਼ ਦਿਖਾਉਣੇ ਆ। ਮੈਟ ਚੱਕ ਦਿਖਾ ਬਈ ਯਾਰਾਂ ਦੀ। ਲਓ ਵੀ ਸੱਜਣੋ, ਤੁਸੀਂ ਦੇਖ ਸਕਦੇ ਹੋ, ਰੇਤਾ ਕਦੇ ਨਹੀਂ ਮਿਲੂਗਾ, ਦੇਖੋ ਤੁਸੀਂ।
ਦੇਖੋ ਕਿਤੇ ਵੀ ਤੁਹਾਨੂੰ ਰੇਤਾ ਨਹੀਂ ਮਿਲੂਗਾ ਇਹਦੇ ਵਿੱਚ। ਹਾਂ, ਨਾ ਵਿੱਚ ਰੇਤਾ ਮਿਲੂਗਾ ਇਹਦੇ, ਸਾਰੀ ਡੀਪ ਕਲੀਨ ਕਰੀ ਹੋਈ ਆ।
ਹੂੰ ਹੂੰ ਠੀਕ ਹੈ।
ਹੁਣ ਪਿੱਛੋਂ ਵੀ ਦਿਖਾ ਦਿੰਦੇ, ਇਹ ਨਹੀਂ ਹੈਗਾ ਵੀ ਆਪਾਂ ਇੱਕ ਹੀ ਉਹ ਕਰ ਰੱਖਿਆ ਇਹਦਾ, ਸਾਰੀ ਵਿੱਚੋਂ ਕਲੀਨ ਆ, ਵਿੱਚੋਂ ਮਾੜਾ ਮਾੜਾ ਮੋਟਾ ਵੀ ਰੇਤਾ ਨਹੀਂ ਮਿਲੂਗਾ ਤੁਹਾਨੂੰ ਗੱਡੀ 'ਚ।
ਹੂੰ ਹੂੰ ਠੀਕ ਹੈ ਬਈ,
ਪੂਰੀ ਸਮਾਈ ਕੇ ਰੱਖੀ ਹੋਈ ਹੈ।
ਠੀਕ ਹੈ ਬਈ। ਸਮੀ ਹੋਈ ਗੱਡੀ ਹੈ ਨਾ ਪੂਰੀ?
ਹਾਂ ਹਾਂ, ਪੂਰੀ ਸਮੀ ਹੋਈ ਹੈਗੀ, ਕਿਤੇ ਕੁਛ ਨਹੀਂ ਹੈਗਾ ਇਹਦਾ।
ਹੂੰ ਹੂੰ ਠੀਕ ਠੀਕ ਹੈ ਬਈ। ਤੇ ਬਈ ਇਹਦਾ ਮਿਊਜ਼ਿਕ ਸਿਸਟਮ ਕਿਵੇਂ ਆ?
ਮਿਊਜ਼ਿਕ ਸਿਸਟਮ ਇਹਦਾ ਜਮਾ ਓਕੇ ਹੈਗਾ, ਵਧੀਆ ਬੇਸ ਧਰੀ ਹੋਈ ਹੈਗੀ।
ਅੱਛਾ ਅੱਛਾ,
ਸ਼ੌਂਕੀਆ ਤੌਰ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੋਊਗੀ ਵੀ ਇਹਦੀ ਬੇਸ ਜੀ ਪਾਟਣ ਲੱਗ ਜੂ ਜਾਂ ਫੁਰ ਫੁਰ ਜੇ ਕਰਨ ਲੱਗ ਜੂ।
ਠੀਕ ਹੈ। ਹੂੰ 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 ਠੀਕ ਹੈ ਬਈ।
ਵਧੀਆ ਸਪੀਕਰ ਪਾਏ ਹੋਏ ਹੈਗੇ ਤੇ ਕੋਈ ਪ੍ਰਕਾਰ ਕਿਸੇ ਵੀ ਪ੍ਰਕਾਰ ਦਾ ਕੋਈ ਪ੍ਰੋਬਲਮ ਨਹੀਂ ਆਊਗੀ।
ਅੱਛਾ,
ਜਿੰਨੀ ਅਗਲੇ ਨੇ ਬੇਸ ਕਰਨੀ ਹੈ ਯਾਰ, ਇੱਕ ਟਾਈਮ ਐਂ ਮੰਨ ਲਓ ਵੀ ਗੱਡੀ ਹਲਦੀ ਹੈ, ਇੰਨੀ ਬੇਸ ਹੋ ਜਾਂਦੀ ਹੈਗੀ।
ਠੀਕ ਹੈ ਬਈ। ਹੂੰ ਹੂੰ ਠੀਕ ਹੈ,
ਅਸੀਂ ਤਾਂ ਘਟਾ ਕੇ ਹੀ ਰੱਖਦੇ ਹਾਂ, ਹੁਣ ਤਾਂ ਰੀਡਿੰਗ ਕੱਢੀਆਂ ਪਈਆਂ ਹੈਗੀਆਂ।
ਠੀਕ ਹੈ ਬਈ।
ਹਾਂ, ਕਿਉਂ ਹੁਣ ਘਰਦਿਆਂ ਨਾਲ ਮਾੜਾ ਮੋਟਾ ਇੱਧਰ ਉੱਧਰ ਜਾਣਾ ਆਉਣਾ ਪੈਂਦਾ, ਉਹਨਾਂ ਤੋਂ ਝੱਲਿਆ ਨਹੀਂ ਜਾਂਦਾ ਇਹ, ਇੰਨਾ ਤਕੜਾ ਮਿਊਜ਼ਿਕ ਸਿਸਟਮ ਹੈ ਇਹਦਾ।
ਹੂੰ ਹੂੰ ਠੀਕ ਹੈ, ਠੀਕ ਠੀਕ ਹੈ,
ਤਾਂ ਕਰਕੇ ਤੇ ਇਹ ਅਸੀਂ ਕੱਢ ਕੇ ਰੱਖੀਆਂ ਹੋਈਆਂ, ਹੁਣ ਸਾਰਾ ਕੁਝ ਵਰਕਿੰਗ ਹੈ, ਕੋਈ ਇਹੋ ਜਿਹੀ ਗੱਲ ਨਹੀਂ ਵੀ ਇਹ ਕੱਢੀਆਂ ਪਈਆਂ ਜਾਂ ਚੱਲਦੀ ਨਹੀਂ ਜਾਂ ਕੁਝ ਹੋਰ ਨਹੀਂਗਾ।
ਠੀਕ ਹੈ ਬਈ। ਹੂੰ ਹੂੰ ਠੀਕ ਹੈ ਬਈ, ਠੀਕ ਹੈ।
ਇਹ ਤਾਂ ਬਸ ਅਸੀਂ ਉਹੀ ਕੱਢਤੀਆਂ ਸੀਗੀਆਂ। ਹਾਂ,
ਬਾਕੀ ਥੱਲੇ ਮਾਰ ਦੇ ਕੈਮਰਾ ਸਰ, ਥੱਲੋਂ ਦਿਖਾ ਦੇ ਬਹਿ ਕੇ ਜਮਾਂ। ਲਓ ਵੀ ਸੱਜਣੋ, ਤੁਸੀਂ ਗੱਡੀ ਦੀ ਕੰਡੀਸ਼ਨ ਦੇਖੋ, ਥੱਲੋਂ ਦੇਖੋ ਤੁਸੀਂ, ਗੱਡੀ ਬਹੁਤ ਸਾਫ਼ ਹੈ ਗੱਡੀ ਜਿੰਨੀ ਕਹੇਗਾ ਸੱਜਣੋ, ਸਮੀ ਹੋਈ ਗੱਡੀ ਹੈ ਜਮਾਂ।
ਕੋਈ ਗੱਲ ਐਵਰੇਜ ਦੀ ਕਰੀਏ ਤਾਂ
ਤੇ ਬਾਈ ਇਹਦੇ ਟਾਇਰ ਕਿੰਨੇ ਚੱਲੇ ਹੋਏ ਆ?
ਟਾਇਰ ਹਜੇ ਤੱਕ ਬਈ ਇਹ ਹਜ਼ਾਰ ਕੀ ਚੱਲੇ ਹੈਗੇ।
ਹਜ਼ਾਰ ਕੀ ਚੱਲੇ ਹੋਏ ਆ।
ਹਾਂ, ਨਵੇਂ ਪਵਾ ਕੇ ਨਵੇਂ ਲਾਏ ਪਵਾਏ ਸੀ, ਨਵੇਂ ਟਾਇਰ ਪਵਾਏ ਸੀਗੇ, ਇਹ ਤੱਕ ਹਜ਼ਾਰ ਹੀ ਚੱਲੇ ਆ।
ਠੀਕ ਹੈ। ਅੱਛਾ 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 ਅੱਛਾ, ਠੀਕ ਹੈ ਬਾਈ,
ਤੇ ਏਸੀ ਵਰਕਿੰਗ ਹੈ ਤੇ ਪੂਰੀ ਸਮੂਥ ਹੈ ਚੱਲਣ 'ਚ, ਕੋਈ ਪ੍ਰੋਬਲਮ ਨਹੀਂ ਕਿਸੇ ਪ੍ਰਕਾਰ ਦੀ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਸੀਟ ਕਵਰ ਵੀ ਨਵੇਂ ਹੈਗੇ।
ਤੇ ਪਾਰਟੀ ਕਿਵੇਂ ਹੈ ਇਹ?
ਪਾਰਟੀ ਤਾਂ ਇਹ ਦੂਜੇ ਤੀਜੇ ਨਾਲ ਹੋਊਗੀ ਬਈ। ਹਾਂ ਹਾਂ, ਤੇ ਸਤਾਈ ਤੱਕ ਪਾਸਿੰਗ ਪਈ ਹੈ, ਇੰਜਨ ਗੇਅਰ ਦੀ ਫੁੱਲ ਓਕੇ ਹੈ।
ਠੀਕ ਹੈ ਬਾਈ।
ਬਾਕੀ ਤੁਹਾਨੂੰ ਇੰਜਨ ਵੀ ਦਿਖਾ ਦਾਂਗੇ।
ਅੱਛਾ, ਠੀਕ ਹੈ,
ਪੂਰੀ ਸਾਫ਼ ਪਈ ਹੈਗੀ, ਸਾਰਾ ਕੁਝ ਵਰਕਿੰਗ ਹੈ, ਸਾਰਾ ਕੁਝ ਨਾਲ।
ਠੀਕ ਹੈ, ਠੀਕ ਹੈ।
ਹਾਂ ਵੀ ਮਾੜੀ ਮੋਟੀ ਟੱਚਿੰਗ ਵਚਿੰਗ ਉਹ ਤਾਂ ਹੁੰਦੀ ਹੈਗੀ, ਆਪਾਂ ਉਹ ਨਹੀਂ ਕਹਿੰਦੇ ਵੀ ਜਮਾ ਸਾਰੀ।
ਹੂੰ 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 ਬਾਕੀ ਗੱਡੀ ਦੀ ਕੰਡੀਸ਼ਨ ਦੇਖੀ ਰਹੀ, ਬਹੁਤ ਸੋਹਣੀ ਪਈ ਜਿੰਨੀ ਕਹਿ।
ਹਾਂ, ਕੰਡੀਸ਼ਨ ਮਿਊਜ਼ਿਕ ਸਿਸਟਮ ਪੂਰਾ ਓਕੇ ਹੈਗਾ ਜਮਾ, ਪੂਰਾ ਵਧੀਆ ਲੱਗਿਆ ਹੋਇਆ ਹੈਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਸ਼ੀਸ਼ੇ ਸਾਰੇ ਨਾਲ ਦੇ ਆ, ਮੂਹਰੋਂ ਵੀ ਪੂਰੀ ਘੈਂਟ, ਮੂਹਰੇ ਐਲ ਈ ਡੀ ਲਾਈਟਾਂ ਲੱਗੀਆਂ ਹੋਈਆਂ ਨੇ।
ਹੂੰ ਹੂੰ ਠੀਕ ਹੈ ਬਾਈ। ਅੱਛਾ, ਮੂਹਰੇ ਮਾਰਦੇ ਕੈਮਰਾ ਬੱਗੀ ਸਰ, ਐਲ ਈ ਡੀ ਲਾਈਟਾਂ ਦਿਖਾ ਦੇ।
ਬੋਨਟ ਖੋਲੇਂਗਾ ਬਾਈ ਦਾ ਇੰਜਨ ਦਿਖਾ ਦੇ।
ਹਾਂ, ਬੋਨਟ ਖੋਲ ਦਾਂਗੇ।
ਸੱਜਣੋ, ਤੁਹਾਨੂੰ ਹੁਣ ਇੰਜਨ ਦਿਖਾਉਣਾ ਹੈ ਗੱਡੀ ਦਾ। ਸਾਫ ਹੀ ਬਹੁਤ ਪਿਆ ਬਾਈ ਯਾਰ ਹਨਾ, ਜਿੰਨਾ ਕਹਿੰਦੇ ਇੰਜਨ ਯਾਰ।
ਹਾਂ, ਇੰਜਨ ਪੂਰਾ ਓਕੇ ਹੈ, ਬੈਟਰੀ ਨਵੀਂ ਹੈਗੀ।
ਐਮਰੋਨ ਦੀ ਬੈਟਰੀ ਹੈਗੀ ਨਾ।
ਹਾਂ, ਆਹ ਤਾਂ ਉਹਦੇ ਨਾ ਪੱਤੀ ਉਹਨੇ ਮਿਸਤਰੀ ਨੇ ਢਿੱਲੀ ਰੱਖਤੀ ਸੀਗੀ ਤੇ ਤੁਰੇ ਜਾਂਦੀ ਸੀ, ਕਿਤੇ ਡਿੱਗ ਪਈ ਇਹ, ਤਾਂ ਕਰਕੇ ਆਹ ਰੱਸੀ ਬੰਨਣੀ ਪੈ ਗਈ, ਨਹੀਂ ਤਾਂ ਪੂਰਾ ਓਕੇ ਹੈਗਾ ਇਹ।
ਅੱਛਾ ਅੱਛਾ, ਠੀਕ ਹੈ ਬਾਈ। ਅੱਛਾ ਅੱਛਾ, ਠੀਕ ਹੈ ਠੀਕ ਹੈ ਬਾਈ।
ਬਸ ਪੱਤੀ ਜੀ ਲਿਆਉਣ ਦੀ ਕੌਲੀ ਹੋ ਰੱਖੀ ਹੈਗੀ।
ਹੂੰ ਹੂੰ, ਠੀਕ ਹੈ।
ਪੀ ਵੀ ਛੇ ਹੈ, ਮੂਹਰੇ ਐਲ ਈ ਡੀ ਲਾਈਟਾਂ ਲੱਗੀਆਂ, ਜਮਾ ਓਕੇ ਹੈ।
ਹੂੰ, ਐਲ ਈ ਡੀ ਲਾਈਟਾਂ ਚਲਾਈ ਬਾਈ ਯਾਰ ਮਾੜੀਆਂ। ਇਹ ਡਿਮਾਂਡ ਕੀ ਆਪਣੀ ਗੱਡੀ ਦੀ ਜੀ?
ਡਿਮਾਂਡ ਤਾਂ ਬਈ ਰੇਟ ਛੋਟਾ ਹੀ ਰੱਖਿਆ ਹੋਇਆ ਹੈਗਾ, ਮਾਲ ਮੁੱਲ ਮਗਰ।
ਅੱਛਾ ਅੱਛਾ, ਠੀਕ ਹੈ ਬਾਈ।
ਪਰ ਪਤਾ ਕੀ ਹੈ, ਆਪਾਂ ਰੇਟ ਬੋਲ ਤਾਂ ਦਈਏ, ਪਰ ਲੋਕ ਨਾ ਵਿੱਚ ਸਵਾਦ ਲੈਣ ਵਾਲੇ ਬਾਹਲੇ ਹੋ ਜਾਂਦੇ ਆ ਬਈ, ਕਿਸੇ ਦੇ ਪਸੰਦ ਨਹੀਂ ਆਉਂਦਾ, ਇੰਨੇ ਦੀ ਹੋ ਗਈ ਜਾਂ ਇੰਨੇ ਦੀ ਹੋ ਗਈ, ਇਹ ਇੰਨੇ ਦੀ ਨਹੀਂ ਹੈਗੀ, ਇੰਨੇ ਦੀ ਹੋਣੀ ਚਾਹੀਦੀ ਸੀ।
ਹੂੰ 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 ਹੂੰ, ਠੀਕ ਹੈ, ਸਹੀ ਗੱਲ ਹੈ। ਹੂੰ ਹੂੰ ਹੂੰ, ਠੀਕ ਹੈ ਬਾਈ।
ਕੋਈ ਨਾ, ਜਿਹੜਾ ਕੋਈ ਆਇਆ ਆਪਾਂ ਨੂੰ ਨਾਰਾਜ਼ ਨਹੀਂ ਕਰਦੇ, ਦੇ ਕੇ ਤੁਰਾਂਗੇ ਗੱਡੀ।
ਹੂੰ ਹੂੰ, ਠੀਕ ਹੈ।
ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਊਗੀ ਵੀ ਆਏ ਦਾ ਤੇ ਆਪਾਂ ਲੱਖ ਮੰਗ ਕੇ ਖੜ੍ਹ ਜਾਈਏ, ਡੇਢ ਲੱਖ ਮੰਗ ਕੇ ਖੜ੍ਹ ਜਾਈਏ, ਉਹ ਚੀਜ਼ ਨਹੀਂ ਹੋਊਗੀ।
ਹੂੰ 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 ਹੂੰ, ਠੀਕ ਹੈ ਬਾਈ।
ਗੱਡੀ ਦਾ ਰੇਟ ਹੋਊਗਾ ਛੋਟਾ ਹੀ ਅਤੇ ਆਪਾਂ ਆਪਣੇ ਕਿਸੇ ਵੀਰ ਭਾਈ ਨੂੰ ਨਾਰਾਜ਼ ਨਹੀਂ ਕਰਾਂਗੇ।
ਹੂੰ, ਠੀਕ ਹੈ ਠੀਕ ਹੈ।
ਹਾਂ, ਤਾਂ ਕਰਕੇ ਗੱਡੀ ਰੱਖਣ ਵਾਲੀ ਹੈ, ਘਰੇ ਰੱਖਣ ਵਾਲੀ ਹੈ, ਸਾਰਾ ਕੁਛ ਓਕੇ ਹੈਗਾ, ਕੋਈ ਕਿਸੇ ਪ੍ਰਕਾਰ ਦੀ ਇੱਕ ਪਰਸੈਂਟ ਦੀ ਵੀ ਕੋਈ ਕੰਪਲੇਂਟ ਨਹੀਂ ਆਊ।
ਹੂੰ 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 ਤੇ ਬਾਈ ਚੱਲ ਚਲਾ ਵੀ ਦੀ ਕਿਵੇਂ ਗੱਡੀ?
ਚੱਲ ਚਲਾਵੇ ਦੀ ਭਾਵੇਂ ਦੀ ਕਿਵੇਂ ਮਰਜ਼ੀ ਚਲਾਈ ਜਾਓ, ਹਾਈਵੇ 'ਤੇ ਵੀ ਪੂਰੀ ਜਮਾਂ ਵਧੀਆ ਚੱਲਦੀ ਹੈਗੀ।
ਹੂੰ ਹੂੰ, ਠੀਕ ਹੈ ਬਾਈ।
ਜਿਵੇਂ ਕਹਿ ਦਈਏ ਆਪਾਂ ਨੂੰ ਵੀ ਵਧੀਆ ਗੱਡੀ ਦਾ ਇੱਕ, ਜਿਵੇਂ ਆਪਾਂ ਗੱਡੀ ਲੈਂਦੇ ਹਾਂ ਦੋ ਤਿੰਨ ਲੱਖ ਦੀ, ਉਹ ਉਹਨੂੰ ਵੀ ਇੱਕ ਟਾਈਮ ਆਦਤ ਪਾਉਂਦੀ ਹੈ।
ਹੂੰ ਹੂੰ,
ਕਿਉਂ ਇਹ ਚੀਜ਼ ਦਾ ਹੁੰਦਾ ਵੀ ਨਵੇਂ ਟਾਇਰਾਂ ਨਾਲ ਹੁੰਦਾ ਹੈਗਾ, ਗੱਡੀ ਦਾ ਚਲਾਵਾ ਇਹ ਚੀਜ਼ ਨਾਲ ਹੀ ਹੁੰਦਾ ਹੁੰਦਾ ਹੈਗਾ।
ਠੀਕ ਹੈ। ਹੂੰ ਹੂੰ, ਸਹੀ ਗੱਲ ਹੈ। ਹੂੰ ਹੂੰ ਹੂੰ
ਨਵੇਂ ਟਾਇਰ ਆ, ਅਪੋਲੋ ਦੇ ਚਾਰੇ ਟਾਇਰ ਹੈਗੇ, ਨਵੇਂ ਵੀਲ ਹੈਗੇ, ਕੋਈ ਐ ਨਹੀਂ ਆਪਾਂ ਸੈਕਿੰਡ ਹੈਂਡ ਲੈ ਕੇ ਪਾਏ ਆ ਜਾਂ ਕੁਛ ਵੀ ਪਾਇਆ ਹੈਗਾ।
ਹੂੰ ਹੂੰ, ਠੀਕ ਹੈ। ਹੂੰ ਹੂੰ
ਸਾਰਾ ਕੁਛ ਓਕੇ ਹੈ, ਸਾਰਾ ਕੁਛ ਵਰਕਿੰਗ ਹੈ ਅਤੇ ਸਾਰੀ ਡੀਪ ਕਲੀਨ ਹੋਈ ਹੋਈ ਹੈ, ਅੰਦਰੋਂ ਬਾਹਰੋਂ ਹੋਈ ਹੋਈ ਹੈਗੀ।
ਹੂੰ ਹੂੰ, ਠੀਕ ਹੈ ਬਾਈ। ਹੂੰ ਹੂੰ,
ਇਹ ਤਾਂ ਹਜੇ ਅੱਜ ਪਾਲਸ਼ ਨਹੀਂ ਮਾਰੀ, ਨਹੀਂ ਤਾਂ ਇਹਨੇ ਬਹੁਤ ਜ਼ਿਆਦਾ ਚਮਕਣਾ ਸੀਗਾ।
ਠੀਕ ਹੈ ਠੀਕ ਹੈ।
ਹਾਂ, ਹਜੇ ਤੱਕ।
ਬਾਕੀ ਗੱਡੀ ਬਹੁਤ ਸੋਹਣੀ ਪਈ ਹੈ, ਕੰਡੀਸ਼ਨ ਹੀ ਬਹੁਤ ਦੱਸਦੀ ਹੈ ਨਾ ਗੱਡੀ ਦੀ ਕੰਡੀਸ਼ਨ ਬਹੁਤ ਸੋਹਣੀ ਹੈ ਜਿੰਨੀ ਕਹਦੇ।
ਹਾਂ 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 ਹਾਂ, ਬਾਕੀ ਤੁਹਾਨੂੰ ਕੀ ਅਸੈਸਰੀ ਬਹੁਤ ਲੱਗੀ ਹੈ, ਇਹ ਤਾਂ ਬਸ ਆਪਾਂ ਨੂੰ ਥੋੜ੍ਹੀ ਜਿਹੀ ਪੈਸੇ ਦੀ ਜ਼ਰੂਰਤ ਹੋਣ ਕਰਕੇ ਉਹਦਾ ਕਰਕੇ ਥੋੜ੍ਹੀ ਵੇਚਣੀ ਪੈ ਗਈ, ਨਹੀਂ ਆਪਾਂ ਮਤਲਬ ਕੋਈ ਇਰਾਦਾ ਹੈ ਨਹੀਂ ਸੀਗਾ।
ਠੀਕ ਹੈ। ਅੱਛਾ ਅੱਛਾ, ਠੀਕ ਹੈ ਠੀਕ ਹੈ। ਅੱਛਾ ਅੱਛਾ,
ਗੱਡੀ ਆਪਣੇ ਹੱਥ ਲੱਗੀ ਹੋਈ ਹੈ, ਜਮਾ ਓਕੇ ਹੈ।
ਠੀਕ ਹੈ ਠੀਕ ਹੈ ਬਾਈ।
ਹਾਂ, ਇਹ ਚੱਕਰ ਹੈਗਾ ਬਸ।
ਠੀਕ ਹੈ ਬਾਈ।
ਬਾਕੀ ਯਾਰ ਲਾਂਭਾ ਨਹੀਂ ਆਊਗਾ ਕਿਸੇ ਨੂੰ, ਗੱਡੀ ਬਹੁਤ ਜ਼ਿਆਦਾ ਸੋਹਣੀ ਪਈ ਹੈ।
ਗੱਡੀ ਬਹੁਤ ਸੋਹਣੀ ਪਈ ਜਿੰਨੀ ਕਹਦੇ ਬਾਈ ਯਾਰ ਹਨਾ। ਬਾਕੀ ਗੱਲ ਆ ਜਿਵੇਂ ਇਹਦੇ ਨਵੇਂ ਟਾਇਰ ਆ, ਟਾਇਰਾਂ ਨਾਲ ਹੀ ਰੂਪ ਚੜਦਾ ਗੱਡੀ ਦਾ ਹੈ,
ਹੂੰ, ਉਹੀ ਤਾਂ ਗੱਲ ਹੈ ਵੀ ਇਹੀ ਆ, ਇਹਦਾ ਹਾਰ ਸ਼ਿੰਗਾਰ ਹੁੰਦੇ ਆ।
ਹਾਰ ਸ਼ਿੰਗਾਰ ਹੁੰਦੇ ਆ।
ਹਾਂ, ਬਾਕੀ ਨਵੇਂ ਟਾਇਰ ਹੈ, ਅਲਾਈਨਮੈਂਟ, ਵੀਲ ਬੈਲੈਂਸ ਸਾਰਾ ਕੁਛ ਓਕੇ ਹੈਗਾ।
ਹੂੰ ਹੂੰ।